ਆ ਇਹਦੀ ਭਾਫ ਆ ਗਈ। ਇਹ ਪਾਣੀ ਦੇ ਵਿੱਚ ਨੀਚੇ ਤੁਸੀਂ ਪਾ ਸਕਦੇ ਹੋ ਫਰੈਗਰੈਂਸ, ਜਿਹੜੀ ਮਰਜ਼ੀ ਪਾ ਲਓ। ਇਹ ਚ ਪਾਈ ਹੋਈ ਆ ਬਾਈ?
ਨਾ ਜੀ, ਨਹੀਂ ਚ ਪਾਈ ਨਹੀਂ।
ਹਾਂ, ਮੰਨ ਲਓ ਆਹ ਜਿਹੜੀ ਚੀਜ਼ ਆ ਪੂਰੇ ਘਰ ਨੂੰ ਮਹਿਕਣ ਲਾ ਦੂ, ਕਿਤੇ ਵੀ ਰੱਖ ਸਕਦੇ ਹੋ ਇੱਕ ਜਗ੍ਹਾ ਦੇ ਉੱਤੇ, ਆਫਿਸ ਦੇ ਵਿੱਚ ਰੱਖੋ ਚਾਹੇ ਤੁਸੀਂ ਆਪਣੇ ਘਰ ਦੇ ਵਿੱਚ ਰੱਖੋ, ਪੂਰੇ ਗੱਲਬਾਤ ਹੈ। ਆ ਗਿਆ ਇਹ ਚਾਕਲੇਟ ਹੈ ਤਾਂ ਪਾਣੀ ਜੇ ਚਾਕਲੇਟ ਵਰਗਾ ਲੱਗਦਾ ਤਾਂ ਹੈ ਨਹੀਂ ਹੈ।
ਇਹ ਚਾਕਲੇਟ ਵਾਲਾ ਹੈ। ਇਹ ਐ ਖੁਸ਼ਬੂ ਦੇਖੋ ਜੀ ਇਹਦੀ ਤੁਸੀਂ।
ਅੱਛਾ, ਖੋਲ ਕੇ ਦੇਖਣਾ, ਐ ਕੁਛ ਕਹਿੰਦੇ ਤਾਂ ਨਹੀਂ।
ਹਾਂ ਜੀ, ਆਹ ਖੋਲ ਕੇ ਦੇਖੋ ਜੀ। ਨਾ ਨਾ ਜੀ ਨਾ।
ਵਾਹ, ਕਿਆ ਬਾਤ ਹੈ, ਚਾਕਲੇਟ ਫਲੇਵਰ ਹੈ ਇਹ।
ਹਾਂ, ਚਾਕਲੇਟ 2 ਦਿਨ ਰਹਿੰਦੀ ਇਹਦੀ ਫਰੈਗਨੈਂਸ ਜੀ।
ਦੇਖੋ 2 ਦਿਨ ਪੱਕਾ ਰਹੂਗੀ ਵਾਕਈ।
ਹਾਂ, 2 ਦਿਨ ਰਹੂਗੀ।
ਅੱਛਾ ਜੀ,
ਇਹ ਤਾਂ ਬਹੁਤ ਥੋੜੀ ਮਾਤਰਾ ਜੀ, ਇੰਨਾ ਕੁ ਲੱਗੂਗਾ ਜੀ ਬਸ।
ਅੱਛਾ ਇੰਨਾ ਕੁ ਲੱਗੂਗਾ। ਆਹ ਦਿਖਾਈ ਬਾਈ, ਐਦਾਂ ਇਹਨੂੰ ਵਿੱਚ ਰੱਖ ਕੇ ਆ ਫੜਿਓ, ਇੰਨਾ ਜਿਵੇਂ ਪਲੱਗ ਆਪਣੇ ਘਰੇ ਹੁੰਦਾ ਹੀ ਆ, ਕਿਤੇ ਲੱਗਿਆ ਪਲੱਗ।
ਹੂੰ।
ਆਹ ਦੇਖੋ, ਐਵੇਂ ਆਪਾਂ ਇਹਨੂੰ ਵਰਤ ਸਕਦੇ ਹਾਂ ਬਾਈ।
ਹਾਂ ਜੀ।
ਤੁਹਾਡੇ ਆਫਿਸ ਦੇ ਵਿੱਚ ਲਾਓ, ਐਵੇਂ ਪਾਓ ਇਹਨੂੰ। ਆਹ ਕਿਆ ਬਾਤ ਆ, ਦੇਖੋ ਵੀ ਰੰਗ ਵੀ ਕੱਢਦਾ ਇਹ। ਮੈਂ ਦਿਖਾਈ, ਆਉਂਦਾ ਨਜ਼ਰ? ਆਹ ਦੇਖੋ, ਇਹਨੂੰ ਪਲੱਗ ਦੇ ਵਿੱਚ ਪਾਉਂਗੇ ਤੁਸੀਂ, ਆਹ ਜਿਹੜੀ ਪਲੇਟ ਜੀ ਲੱਗੀ ਇਹਦੇ ਉੱਪਰ, ਆਹ ਦਿਖਾਈ, ਇਹ ਹੀਟ ਦਿੰਦੀ ਆ, ਇਹ ਹੀਟ ਦਿੰਦੀ ਆ। ਤਾਂ ਇਹਦੇ ਨਾਲ ਜਿਹੜੀ ਇਹ ਲੱਕੜ ਦੀ ਜਿਹੜੀ ਫਰੈਗਰੈਂਸ ਉਹ ਨਿਕਲਦੀ ਆ ਬਾਹਰੇ, ਪੂਰਾ ਤੁਹਾਡਾ ਆਫਿਸ ਗਹਿਮਾ ਗਹਿਮਾ ਹੋ ਜਾਊਗਾ ਨਾ ਜੀ।
ਹਾਂਜੀ, ਇਹ ਵੀ ਆਹੀ ਜੀ, ਇਹ ਦੁਬਈ ਦੀ ਐਟਮ ਹੈ ਜੀ ਇਹ।
ਦਵਾਈ ਦੀ ਇਹ ਤੁਸੀਂ ਜਾ ਕੇ ਲੈ ਕੇ ਆਏ ਹੋ ਕਿ ਇੱਥੇ ਮੰਗਵਾਈ ਹੈ?
ਹਾਂਜੀ, ਇਹ ਮੰਗਾਈ ਹੈ ਜੀ ਇੱਥੇ।
ਅੱਛਾ, ਜਹਾਜ਼ ਤੇ ਆਈ ਹੈ।
ਹਾਂ ਜੀ, ਹਾਂ, ਜਹਾਜ਼ ਹੈ।
ਕਿਆ ਬਾਤ ਆ, ਇਹ ਤਾਂ ਜਿਵੇਂ ਬਾਬੇ ਉਹ ਲਈ ਫਿਰਦੇ ਨੇ ਉਵੇਂ ਲੱਗਦਾ ਕੁਛ ਆਈਟਮ।
ਨਾ ਜੀ ਨਾ, ਉਹ ਚੀਜ਼ਾਂ ਨਹੀਂ ਹੈਗੀਆਂ।
ਅੱਛਾ, ਇਹ ਵੀ ਬਿਜਲੀ ਤੇ ਚੱਲਦੀ ਹੈ, ਕੋਲੇ ਵਾਲੀ।
ਨਹੀਂ, ਕੋਲੇ ਵਾਲੀ ਹੈਗੀ। ਹਾਂ, ਇਹਦੇ ਨਾ ਨਾ ਜੀ, ਧੂੰਆਂ ਨਹੀਂ।
ਕੋਲਾ ਧੂੰਆਂ ਕਰਦਾ ਉਹ ਫਿਰ?
ਐ ਉਹਦੀ ਫਿਰ ਹੁੱਕੇ ਵਾਲਾ ਕੋਲਾ ਨਹੀਂ ਆਉਂਦਾ ਹੁੰਦਾ, ਉਹ ਧਰ ਕੇ ਜੀ ਉਹਦੇ ਉੱਪਰ ਬਸ ਆਹ ਧਰ ਦਿਓ ਜੀ।
ਅੱਛਾ, ਕੋਲਾ ਕਿਵੇਂ ਕਿਵੇਂ ਚੱਲੂ ਫਿਰ, ਮੈਨੂੰ ਦੱਸੋ। ਫਿਰ ਪਹਿਲਾਂ ਹੁੱਕੇ ਵਾਲੇ ਕੋਲੇ ਜਾਣਾ ਪਿਆ ਕਰੂ ਸਾਨੂੰ
ਨਾ ਨਾ ਜੀ, ਉਹ ਵੀ ਆਪਾਂ ਦੇ ਦਾਂਗੇ ਜੀ।
ਕੋਲਾ।
ਹਾਂ,
ਹਾਂਜੀ ਮਿੱਤਰੋ, ਸਵਾਗਤ ਹੈ ਆਪਣੇ RTV channel Neelowal ਦੇ ਉੱਤੇ ਤੁਹਾਡਾ।
ਨਹੀਂ ਪਤਾ ਲੱਗੂਗਾ।
ਅੱਜ ਤੁਹਾਨੂੰ ਮੈਂ ਇੱਕ ਨਵੀਂ ਲੋਕੇਸ਼ਨ ਤੇ ਲੈ ਕੇ ਆਇਆ ਤੇ ਨਵੀਂ ਵੀਡੀਓ ਦੇ ਨਾਲ। ਵੀਡੀਓ ਕਾਹਦੀ ਆ ਉਹ ਵੀ ਤੁਹਾਨੂੰ ਦਿਖਾਉਣਾ। ਪਹਿਲਾਂ ਤਾਂ ਤੁਸੀਂ ਬੋਰਡ ਤੇ ਮਾਰੋ ਨਿਗਾਹ, ਫਿਰ ਆਲੇ ਦੁਆਲੇ ਵੀ ਦਿਖਾਵਾਂਗੇ। ਬਹੁਤ ਘੈਂਟ ਇੱਥੇ ਰੰਗ ਬੰਨਿਆ ਹੋਇਆ ਅਰਬ ਦੇਸ਼ਾਂ ਦੇ ਇਤਰ ਤੇ ਸੈਂਟ, ਦੁਬਈ ਦੇ ਇਤਰ। ਕਿਹਨਾਂ ਦੀ ਬਣਾਈ ਹੈ ਇਹ ਦੁਕਾਨ? ਆ ਦੇਖੋ, ਇੱਥੇ ਸ਼ਾਪ ਖੁੱਲੀ ਹੈਗੀ ਨਿੰਮਾ ਜਤਰ। ਆਪਾਂ ਪਹਿਲਾਂ ਵੀ ਤੁਹਾਨੂੰ ਧੂਰੀ ਇਹਨਾਂ ਦੀ ਜਿਹੜੀ ਬ੍ਰਾਂਚ ਖੁੱਲੀ ਹੈਗੀ, ਇਹ ਸੈਕੰਡ ਬ੍ਰਾਂਚ ਇਹਨਾਂ ਦੀ ਇੱਥੇ ਵੀ ਹੈਗੀ ਆ। ਤੇ ਆਪਾਂ ਗੱਲਬਾਤ ਕਰਦੇ ਹਾਂ ਅੰਦਰ ਚੱਲ ਕੇ। ਪਹਿਲਾਂ ਆਲੇ ਦੁਆਲੇ ਨਿਗਾਹ ਮਰਵਾਈ ਯਾਰ, ਦੇਖੀ ਬਹੁਤ ਘੈਂਟ ਬੰਬ ਲੋਕੇਸ਼ਨ ਹੈ ਇਹ। ਇਹ ਹੈਗੀ ਆ ਕਾਲੇ ਕੀ ਹਵੇਲੀ, ਨਾਲ ਇਹਦੀ ਵੀ ਗੱਲ ਹੋ ਗਈ। ਆਜੋ ਅੰਦਰ ਚੱਲਦੇ ਹਾਂ। ਕਾਲੇ ਕੀ ਹਵੇਲੀ ਦੇ ਬਿਲਕੁਲ ਮੇਨ ਗੇਟ ਦੇ ਉੱਤੇ ਬਣੀ ਆ ਇਹ ਇਤਰ ਦੀ ਦੁਕਾਨ। ਤੇ ਬਾਈ ਅੰਦਰ ਖੜਿਆ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਥੋੜਾ ਥੋੜਾ ਨਿਗਾਹ ਮਾਰਦੇ ਪਹਿਲਾਂ। ਬਾਈ ਆ ਦੇਖੋ ਕਿੰਨੀ ਘੈਂਟ ਆਈਟਮ ਇਹਨਾਂ ਨੇ ਡਿਸਪਲੇ ਤੇ ਲਾਈਆਂ ਹੋਈਆਂ ਨੇ। ਬਾਕੀ ਗੱਲਾਂ ਬਾਤਾਂ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਆ ਇੱਕ ਤੁਹਾਡੇ ਵਾਸਤੇ ਨਵਾਂ ਲੈ ਕੇ ਆਇਆ ਇਸ ਵਾਰੀ। ਪਹਿਲਾਂ ਜਿਹੜਾ ਤੁਹਾਨੂੰ ਵੀਡੀਓ ਦਿਖਾਈ ਆ ਉਹਦੇ ਵਿੱਚ ਇਹ ਹੈ ਨਹੀਂ ਸੀ, ਇਹ ਨਵੀਂ ਫਰੈਗਰੈਂਸ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਉੱਪਰ ਨਿਗਾਹ ਮਾਰ ਲਓ, ਆ ਦੇਖੋ ਆ ਜਿਹੜੇ ਨਵੇਂ ਨਵੇਂ ਸਾਰੇ ਇਤਰ, ਇਹਨਾਂ ਦੇ ਵਿੱਚ ਅਲੱਗ-ਅਲੱਗ ਖੁਸ਼ਬੂਆਂ, ਜਿਹੜੇ ਬੰਦੇ ਸ਼ੌਕੀਨ ਨੇ ਨਾ ਇਤਰ ਵਗੈਰਾ ਲਾਉਣ ਦੇ। ਆ ਦੇਖੋ ਅਰਬ ਕੰਟਰੀ ਦੇ ਨੇ ਸਾਰੇ ਇਹ।
ਬਹੁਤ ਸਾਰੀਆਂ ਨਵੀਆਂ ਆਈਟਮਾਂ ਐਤਕੀ ਆਈਆਂ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। oud ਆ ਗਿਆ ਦੇਖੋ, ਨਵੇਂ ਮਸਕ, ਜੋ ਵੀ ਹੈ ਸਾਰਾ ਇਹਦੇ ਵਿੱਚ ਤੁਹਾਨੂੰ ਮਿਲੂਗਾ, ਠੀਕ ਹੈ ਨਾ। ਕਈ ਵਾਰੀ ਇਹਦੇ ਪਹਿਲੀ ਵੀਡੀਓ ਵਿੱਚ ਕਈ ਬੰਦੇ ਗੱਲਾਂ ਕਰਦੇ ਸੀ, ਕਹਿੰਦੇ ਜੀ ਇਹਨਾਂ ਦਾ ਕੋਈ ਲੇਬਲ ਫਲਾਣਾ ਧਿਕੜਾ, ਉਹ ਸਾਰਾ ਕੁਝ ਤੁਹਾਨੂੰ ਅੱਜ ਸਾਹਮਣੇ ਰੱਖਾਂਗੇ ਆਪਾਂ। ਇਹਦੇ ਬਾਰੇ ਪੂਰੀ ਜਾਣਕਾਰੀ ਇਸ ਜਵਾਨ ਤੋਂ ਆਪਾਂ ਲਵਾਂਗੇ ਜਿਹੜਾ ਇੱਥੇ ਮੇਨ ਬੈਠਦਾ। ਆ ਦੇਖੋ, ਆਹ ਵੱਡੀਆਂ ਪੈਕਿੰਗਾਂ ਵੀ ਆ ਗਈਆਂ ਇਹਦੇ ਵਿੱਚ। ਆ ਫਰੰਟ ਤੇ ਲਾਇਆ ਹੋਇਆ ਕੀ ਕੀ ਆਈਟਮਾਂ, ਕੀ ਕੀ ਨਾਮ ਹੈ ਨਾ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ। ਹਾਂਜੀ, ਕਿਵੇਂ ਹੋ ਕਾਕਾ ਜੀ?
ਵਧੀਆ ਜੀ, ਐਨ ਸਭ ਵਧੀਆ ਜੀ।
ਕੀ ਹਾਲ ਚਾਲ ਨੇ? ਪਹਿਲਾਂ ਤੁਹਾਡਾ ਨਾਮ ਦੱਸੋ ਕੀ ਹੈ?
ਮੇਰਾ ਨਾਮ ਹੈਗਾ ਹਰਜੋਤਪ੍ਰੀਤ ਸਿੰਘ ਜੀ।
ਹਰਜੋਤਪ੍ਰੀਤ ਸਿੰਘ, ਬੜਾ ਸੋਹਣਾ ਨਾਂ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਆਪਾਂ ਨੇ ਇਤਰ ਦੀ ਦੁਕਾਨ ਕਰ ਲਈ ਹੈ,
ਹਾਂਜੀ ਹਾਂਜੀ, ਇਤਰ ਦੀ ਦੁਕਾਨ ਕਰ ਲਈ ਆ।
ਮਤਲਬ ਕਿਵੇਂ ਪਲਾਨ ਬਣਿਆ ਇਹ?
ਬਸ ਐਂ ਪਲਾਨ ਬਣ ਗਿਆ ਜੀ, ਬਸ ਪੜ੍ਹਾਈ ਦੇ ਨਾਲ ਨਾਲ ਮੈਂ ਕੋਈ ਕੰਮ ਕਰ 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 ਹਾਂਜੀ।
ਕਰਨਾ ਚਾਹੀਦਾ, ਵਧੀਆ ਗੱਲ ਹੈ। ਨਾ ਨਾ, ਕਈ ਪੜ੍ਹ ਕੇ ਬਾਹਰ ਭੱਜ ਜਾਂਦੇ ਨੇ, ਤੁਸੀਂ ਨਹੀਂ ਸੋਚਿਆ?
ਬਸ ਜੀ, ਮੈਂ ਇੱਥੇ ਹੀ ਕਰਾਂਗੇ ਜਿਹੜਾ ਕੰਮ ਕਰਨਾ ਜੀ।
ਨਾ ਵਧੀਆ, ਆਪਣੇ ਦੇਸ਼ 'ਚ ਹੈ ਨਾ, ਤਰੱਕੀ ਕਰੋ।
ਹਾਂ ਹਾਂਜੀ।
ਤੇ ਇਹਦੇ ਬਾਰੇ ਸਾਨੂੰ ਥੋੜ੍ਹੀ ਥੋੜ੍ਹੀ ਜਾਣਕਾਰੀ ਦਿਓ ਬਾਈ, ਕੀ ਕੀ ਆਈਟਮਾਂ ਤੁਸੀਂ ਰੱਖੀਆਂ ਨੇ? ਪਹਿਲਾਂ ਤਾਂ ਮੋਟਾ ਮੋਟੀ ਗਿਣਤੀ ਕਰਾਓ।
ਆਪਣੇ ਲਈ ਵੀ 404 ਤਰ੍ਹਾਂ ਦਾ ਇਤਰ oud ਪਿਆ ਜੀ।
404 ਤਰ੍ਹਾਂ ਦਾ, ਇੰਨੀਆਂ ਖੁਸ਼ਬੂਆਂ ਸਾਰੀ ਅਲੱਗ-ਅਲੱਗ ਹੋਣਗੀਆਂ?
ਹਾਂ ਜੀ, ਹਾਂਜੀ ਹਾਂਜੀ। ਆਹ ਸਾਰੀਆਂ ਅਲੱਗ-ਅਲੱਗ ਫਲੇਵਰ ਦੀਆਂ ਪਈਆਂ ਨੇ ਆਪਣੇ।
ਅੱਛਾ ਜੀ,
ਕਰੀਡ ਹੋ ਗਿਆ, ਜੈਸਮੀਨ ਹੋ ਗਿਆ, ਕੂਲ ਵਾਟਰ ਹੋ ਗਿਆ ਜੀ।
ਠੀਕ ਹੈ।
ਹਾਂ ਜੀ, ਹੋਰ ਵੀ ਕਾਫੀ ਸਾਰੀਆਂ ਫਰੈਗਨੈਂਸ।
ਅੱਛਾ, ਮੈਂ ਇੱਕ ਹੋਰ ਗੱਲ ਕਰਦਾ ਯਾਰ, ਇਹ ਥਾਂ ਥਾਂ ਤੇ ਦੁਕਾਨਾਂ ਖੁੱਲੀਆਂ ਹੋਈਆਂ ਨੇ, ਉਹਨਾਂ ਨਾਲੋਂ ਕੀ ਫਰਕ ਹੈ?
ਹਾਂਜੀ ਹਾਂਜੀ। ਹਾਂਜੀ,
ਕਿ ਸਾਰਾ ਕੁਝ ਸੇਮ ਹੀ ਹੁੰਦਾ ਇਹ?
ਸਾਰਾ ਕੁਝ ਸੇਮ ਹੀ ਹੋਊਗਾ ਜੀ ਆਪਣੇ ਲਵੇ ਸਾਰਾ।
ਨਹੀਂ ਨਹੀਂ, ਉੱਥੇ ਵੀ ਉਹ ਵੀ ਕਹਿੰਦੇ ਨੇ ਵੀ ਸਾਡੇ ਕੋਲੇ ਆਹ ਵਧੀਆ, ਤੁਹਾਡੇ ਕੋਲੇ ਆਹ ਵਧੀਆ, ਤੁਹਾਡੇ ਕੋਲੇ ਇੱਦਾਂ ਕੋਈ ਫਰਕ ਹੈ ਉਹਨਾਂ ਨਾਲੋਂ
ਉਹਨਾਂ ਨਾਲ ਬਹੁਤ ਜ਼ਿਆਦਾ ਫਰਕ ਹੋਊਗਾ ਜੀ ਆਪਣੇ ਲਵੇ।
ਕੁਆਲਿਟੀ ਦਾ?
ਕੁਆਲਿਟੀ ਦਾ ਫਰਕ ਇੱਕ ਨੰਬਰ ਹੋਊਗੀ ਕੁਆਲਿਟੀ।
ਅੱਛਾ, ਇੱਕ ਨੰਬਰ ਕੁਆਲਿਟੀ ਉਹਦੀ ਤੁਹਾਡੀ ਗਾਰੰਟੀ ਹੋਊਗੀ?
ਹਾਂਜੀ ਹਾਂਜੀ। ਹਾਂਜੀ, ਇਹਨਾਂ ਦੀ ਆਪਣੀ ਗਾਰੰਟੀ ਹੋਊਗੀ ਜੀ।
ਹਾਂ, ਨਹੀਂ ਅਗਲੇ ਲੋਕ ਗਾਲਾਂ ਬਹੁਤ ਕੱਢਦੇ ਹੁੰਦੇ ਨੇ, ਵੀਡੀਓ 'ਚ ਕਮੈਂਟ ਕੱਬੇ ਕੱਬੇ ਆਉਂਦੇ ਹੁੰਦੇ ਨੇ।
ਨਾ ਨਾ, ਇੱਕ ਨੰਬਰ ਗਾਰੰਟੀ ਹੋਊਗੀ ਆਪਣੀ। ਕੋਈ ਚੱਕਰ ਨਹੀਂ, ਇਹਦੇ ਆਪਣੀ ਗਾਰੰਟੀ ਹੋਊਗੀ ਜੀ।
ਅੱਛਾ, ਆਹ ਕੀ ਆਈਟਮਾਂ ਲਾਈਆਂ ਹੋਈਆਂ ਤੁਸੀਂ?
ਹਾਂ,
ਪਹਿਲਾਂ ਇਹਨਾਂ ਦੀ ਗੱਲ ਕਰ ਲੈਂਦੇ ਅੱਗੇ।
ਇਹ ਈਤਰ ਆ ਗਏ ਜੀ।
ਸਾਰੇ ਇਤਰ ਨੇ ਇਹ?
ਹਾਂ, ਈਤਰ ਤੇ ਇਹ ਆਪਣੇ ਲਵੇ 404 ਤਰ੍ਹਾਂ ਦੇ ਨੇ ਜੀ।
ਕਿੰਨੇ ਤਰ੍ਹਾਂ ਦੇ ਇਤਰ ਨੇ ਇਹ? ਅੱਛਾ, ਇਹ 404 ਤਰ੍ਹਾਂ ਦੇ। ਕੀ ਪੋਲੋ, ਇਹਦੇ ਬਾਰੇ ਜਾਣਕਾਰੀ ਦਿਓ ਥੋੜਾ।
ਇਹ ਪੋਲੋ ਵਾਲਾ ਆ ਗਿਆ ਜੀ।
ਪੋਲੋ ਦਾ ਮਤਲਬ ਇਹ ਕੀ ਹੁੰਦਾ ਇਹ?
ਪੋਲੋ ਸਪੋਰਟਸ ਆ ਗਿਆ ਜੀ ਇਹ।
ਅੱਛਾ, ਪੋਲੋ ਸਪੋਰਟਸ।
ਹਾਂ ਜੀ, ਹਾਂ ਜੀ।
ਜਿਹੜੇ ਇਹ ਗੱਲਾਂ ਦੇ ਸ਼ੌਕੀਨ ਨੇ ਬਾਈ ਇਤਰ ਵਗੈਰਾ ਲਾਉਣ ਦੇ ਆ, ਦੇਖ ਲਓ ਇਹ ਪੋਲੋ ਸਪੋਰਟ ਆ ਗਿਆ। ਤੇ ਆਹ ਕਿਹੜਾ ਆ ਗਿਆ?
ਇਹ ਚਾਕਲੇਟ ਵਾਲਾ ਹੈ।
ਚਾਕਲੇਟ ਹੈ ਤਾਂ ਪਾਣੀ ਜੇ ਚਾਕਲੇਟ ਵਰਗਾ ਲੱਗਦਾ ਤਾਂ ਹੈ ਨਹੀਂ ਇਹ।
ਇਹ ਐ ਖੁਸ਼ਬੂ ਦੇਖੋ ਜੀ ਇਹਦੀ ਤੁਸੀਂ।
ਅੱਛਾ, ਖੋਲ ਕੇ ਦੇਖਦਾ, ਐ ਕੁਛ ਕਹਿੰਦੇ ਤਾਂ ਨਹੀਂ?
ਹਾਂ ਹਾਂ, ਖੋਲ ਕੇ ਦੇਖੋ ਜੀ। ਨਾ ਨਾ ਜੀ ਨਾ।
ਵਾਹ, ਕਿਆ ਬਾਤ ਹੈ, ਚਾਕਲੇਟ ਫਲੇਵਰ ਹੈ ਇਹ।
ਹਾਂ, ਚਾਕਲੇਟ 2 ਦਿਨ ਰਹਿੰਦੀ ਹੈ ਇਹਦੀ ਫਰੈਗਨੈਂਸ ਜੀ।
ਦੇਖੋ, 2 ਦਿਨ ਪੱਕਾ ਰਹੂਗੀ।
ਹਾਂ, 2 ਦਿਨ ਰਹੂਗੀ ਰਹੂਗੀ।
ਅੱਛਾ ਜੀ, ਆਹ ਕੀ ਆ ਗਿਆ?
ਇੱਕ ਰਾਨ ਅਰਬੀ ਆ ਗਿਆ ਜੀ।
ਅੱਛਾ, ਕੁਰਾਨ ਅਰਬੀ, ਅਰਬ ਕੰਟਰੀ ਦੇ।
ਹਾਂ
ਇਹ ਕੀ ਇਤਰ ਹੈ?
ਹਾਂ, ਇਤਰ ਜੀ।
ਇਤਰ ਉਹਦੇ ਦੇ ਵਿੱਚ ਕੀ ਫਰਕ ਹੁੰਦਾ?
ਉਹਦਾ ਇਤਰ ਹੋ ਗਿਆ ਜੀ, ਕਿਸੇ ਦਾ ਨਿਚੋੜ ਕਰਕੇ ਕਰਨਾ ਜੀ।
ਓਕੇ।
ਇੱਕ ਭਾਂਫ ਰਾਹੀਂ ਲਿਕੜਦਾ ਜੀ।
ਓਕੇ, ਅਲੱਗ-ਅਲੱਗ ਨੇ।
ਹਾਂ ਜੀ, ਅਲੱਗ ਅਲੱਗ ਨੇ।
ਤੇ ਇਹਦੇ 'ਚ ਹੀ ਬਹੁਤ ਬਹੁਤ ਹੀ ਨਾਂ ਰੱਖੀ ਬੈਠੇ ਹੋ ਤੁਸੀਂ, ਹੈ ਨਾ?
ਇਹ ਸਨਾਇਆ ਹੋ ਗਿਆ ਜੀ, 1 ਮਿਲੀਅਨ ਹਰਦਾਇਆ ਹੋ ਗਿਆ, ਡਿਓਰ ਹੋ ਗਿਆ ਜੀ, ਸਵੀਟ ਹਰਟ ਹੋ ਗਿਆ ਜੀ, ਕੂਲ ਵਾਟਰ ਹੋ ਗਿਆ ਜੀ।
ਸਨਾਇਆ ਹੋ ਗਿਆ। ਹਾਂ, ਓਕੇ। ਓਕੇ। ਕੂਲ ਵਾਟਰ, ਇਹ ਠੰਡਾ ਠੰਡਾ ਹੁੰਦਾ ਆ।
ਹਾਂ ਹਾਂ, ਇਹ ਠੰਡਾ ਠੰਡਾ।
ਜੈਸਮੀਨ ਆ ਗਿਆ ਹੈ।
ਹਾਂ, ਇਹ ਜੈਸਮੀਨ ਆ ਗਈ।
ਬਹੁਤ ਅਲਹਰਮ, ਇਹ ਕੀ ਹੁੰਦਾ ਹੈ?
ਇਹ ਵੀ ਹੋ ਗਿਆ ਜੀ।
ਇਹ ਅਲਹਰਮ ਕ ਹਰਾਮ ਕੀ ਹੈ ਇਹ?
ਹਲ ਹਰਮੀ। ਹਾਂ ਜੀ।
ਅਲਹਰਮ, ਇਹਦਾ ਕੀ ਮਤਲਬ ਹੁੰਦਾ ਹੈ? ਇਹਦਾ ਤੇਜ਼ ਹੀ ਬਹੁਤ ਨੇ ਪਤੰਦਰਾ, ਛੇੜੇ ਹੀ ਗਲਤ ਆ ਮੈਨੂੰ ਤਾਂ ਲੱਗਦਾ ਹੈ, ਹੈਨਾ?
ਨਾ।
ਜਿਹੜੇ ਬੰਦੇ ਇੰਨਾ ਲਾਉਂਦੇ ਨੇ ਜਾਂ ਉਹਨਾਂ ਨੂੰ ਤਾਂ ਇਹ ਥੋੜਾ ਲੱਗਦਾ ਹੈ?
ਨਾ, ਇਹ ਬਹੁਤ ਘੱਟ ਮਾਤਰਾ ਚ।
ਘੱਟ ਲੱਗਦਾ ਤਾਂ ਹੀ ਹੈ ਨਾ। ਮੈਂ ਜ਼ਿਆਦਾ ਹਾਲਾਤ ਮੈਂ ਹਾਂ, ਮੈਨੂੰ ਤਾਂ ਇਹ ਚੜ੍ਹ ਲੱਗਿਆ ਪੂਰਾ।
ਹਾਂ ਜੀ, ਹਾਂ।
ਅੱਛਾ, ਆਹ ਆਈਟਮਾਂ ਕੀ ਨੇ?
ਆਹ ਇਹ ਫੈਂਸੀ ਚੀਜ਼ਾਂ ਆ ਗਈਆਂ ਜੀ, ਕੋਈ ਗਿਫਟ, ਕਿਸੇ ਨੂੰ ਗਿਫਟ ਕਰਨਾ ਜੀ।
ਅੱਛਾ, ਰੱਖ ਗਿਫਟ ਕਰਨ ਵਾਸਤੇ। ਲਓ ਮਿੱਤਰੋ, ਤੁਸੀਂ ਨਾ ਕਿਸੇ ਆਪਣੇ ਫਰੈਂਡ ਨੂੰ ਗਿਫਟ ਕਰਨੀ ਆ ਕੋਈ ਆਈਟਮ, ਇਹਨੂੰ ਇਤਰ ਪਾ ਕੇ, perfume ਪਾ ਕੇ ਇਹਦੇ ਵਿੱਚ ਨਾ, ਇਹ ਤੁਸੀਂ ਅਲੱਗ-ਅਲੱਗ ਕੁਆਲਿਟੀ ਦੇ ਵਿੱਚ, ਇਹਨਾਂ ਦੇ ਰੇਟਾਂ ਬਾਰੇ ਵੀ ਆਪਾਂ ਗੱਲ ਕਰਾਂਗੇ।
ਹਾਂ ਜੀ।
ਆ ਦੇਖੋ, ਬਹੁਤ ਸੋਹਣੀਆਂ ਚੀਜ਼ਾਂ ਨੇ। ਮਤਲਬ ਇਦਾਂ ਘਰੇ ਰੱਖੀ ਵੀ ਸੋਹਣੀ ਲੱਗਦੀ ਹੈ ਨਾ। ਦੇਖੋ ਕਿੰਨੀ ਘੈਂਟ ਚੀਜ਼ ਹੈ। ਜੇ ਤੁਸੀਂ ਉੱਦਾਂ ਟੇਬਲ ਤੇ ਖਾਲੀ ਵੀ ਪਈ ਹੈ ਨਾ, ਬਹੁਤ ਸੋਹਣੀ ਲੱਗੂਗੀ ਇਹ। ਡੈਕੋਰੇਟਿਵ ਬਹੁਤ ਚੀਜ਼ਾਂ ਨੇ। ਹਾਂ, ਆਹ ਦੇਖੋ, ਆ ਇਹ ਵੀ ਇਦਾਂ ਹੀ ਹੈ, ਅਲੱਗ-ਅਲੱਗ।
ਹਾਂ ਜੀ, ਇਹ ਵੀ ਇਹਦੀ ਹੈ। ਹਾਂ।
ਆ ਨਿਗਾਹ ਮਾਰ ਬਈ ਸਾਰੇ ਆ ਇਹਦੇ ਚ ਆ ਦੂਜਾ ਸਾਰੇ ਸੋਨੇ ਵਰਗੇ ਕਲਰ ਪਏ ਇਹਨਾਂ ਦੇ। ਆ ਦੇਖੋ ਕਿੰਨੀਆਂ ਘੈਂਟ ਆਈਟਮਾਂ ਨੇ। ਜਿਹੜੇ ਬੰਦੇ ਸ਼ੌਕੀਨ ਨੇ, ਕਹਿੰਦੇ ਜੇ ਖਾਲੀ ਵੀ ਪਈ ਹੋਵੇ ਨਾ ਇੱਕ ਚੀਜ਼ ਹੈ ਘਰੇ ਤੁਹਾਡੀ ਅਲਮਾਰੀ 'ਚ, ਤੁਹਾਡੇ ਸ਼ੋਕੇਸ ਦੇ ਵਿੱਚ ਪਈ, ਉਦਾਂ ਹੀ ਸੋਹਣੀ ਲੱਗਦੀ ਹੈ ਤਾਂ, ਹਨਾ? ਪੂਰੀ ਗੱਲਬਾਤ ਹੈ।
ਹਾਂ ਜੀ, ਹਾਂ।
ਆ ਤੁਸੀਂ oud ਦੀ ਗੱਲ ਕਰਦੇ ਹੋ, oud ਦੇ ਅਤਰ ਦੇ ਵਿੱਚ ਕੀ ਫਰਕ ਹੈ? ਉਹ ਕਿੱਥੇ oud ਦਿਖਾਇਓ ਸਾਨੂੰ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ oud ਕਿਹੜਾ ਹੈ, ਤਾਂ ਸਾਰਾ ਕੁਝ ਕੀ ਪਿਆ।
ਆ ਜੀ oud ਵਾਈਟ oud ਦੀ।
ਵਾਈਟ oud।
ਹਾਂ ਜੀ।
ਅੱਛਾ, ਵਾਈਟ oud, ਚਿੱਟਾ oud।
ਹਾਂ ਹਾਂ ਜੀ, ਹਾਂ।
ਅੱਛਾ ਜੀ, ਇਹਦੀ ਫਰੈਗਰੈਂਸ ਦੇ ਵਿੱਚ ਫਰਕ ਹੁੰਦਾ ਹੈ?
ਇਹਦੀ ਫਰੈਗਰੈਂਸ ਬਹੁਤ ਮਿੱਠੀ ਮਿੱਠੀ ਜਿਹੀ ਹੋਊਗੀ।
ਮਿੱਠੀ ਮਿੱਠੀ ਹੋਊਗੀ।
ਹਾਂ ਜੀ, ਆਹ ਦੇਖੋ।
ਖਾ ਕੇ ਦੇਖਣਾ ਪਊ ਇਹ?
ਨਾ ਨਾ, ਇਹ ਦੇਖੋ ਜੀ।
ਅੱਛਾ, ਹਾਂ ਵੀ ਹਲਕੀ ਜੀ।
ਹਲਕੀ ਫਰੈਗਰੈਂਸ।
ਹਾਂ, ਅੱਛਾ, ਕਿਸੇ ਨੂੰ oud ਦਾ ਸ਼ੌਕ ਹੁੰਦਾ, ਕਿਸੇ ਨੂੰ ਇਤਰ ਦਾ ਸ਼ੌਕ ਹੁੰਦਾ।
ਇਤਰ ਦਾ, ਹਾਂ ਜੀ, ਹਾਂ।
ਠੀਕ ਹੈ। ਤੇ ਜਿਹੜਾ ਆਹ ਆਈਟਮਾਂ ਤੁਸੀਂ ਦਵਾਈਆਂ ਜਿਹੀਆਂ ਕੀ ਰੱਖੀਆਂ ਨੇ?
ਇਹ ਰੂਮ ਫਰੈਸ਼ਨਰ ਆ ਗਈ ਰੂਮ 'ਚ, ਇਹ ਲਾਣਾ, ਇਹ ਛਿੜਕਣ ਵਾਸਤੇ ਆ ਗਈ।
ਅੱਛਾ, ਇਹ ਨਹੀਂ ਲਾਉਣ ਵਾਲੇ ਹੈਗੇ? ਅੱਛਾ, ਇਹ ਮਤਲਬ ਸਪਰੇਅ ਕਰਨ ਵਾਸਤੇ ਘਰ ਦੇ ਵਿੱਚ।
ਸਪਰੇ, ਹਾਂ। ਹਾਂ ਜੀ, ਹਾਂ।
ਜੇ ਤੁਹਾਨੂੰ ਘਰ ਦੇ ਵਿੱਚ ਹੁਮਸ ਜੀ ਪੈਦਾ ਹੁੰਦੀ ਹੈ ਨਾ, ਘਰੇ ਲੱਗਦਾ ਹੈਗਾ ਵੀ ਇਦਾਂ ਕੋਈ ਆਪਾਂ ਨੂੰ ਉਲਟੀ ਜਿਹੀ ਲੱਗਦੀ ਹੁੰਦੀ ਹੈ ਨਾ ਜਿਵੇਂ, ਉਹ ਤੁਸੀਂ ਲੱਗ ਸਕਦੇ ਹੋ।
ਹਾਂ ਜੀ।
ਘਰੋਂ ਗੰਦੀ ਗੰਦੀ ਸਮੈਲ ਜੀ ਕਈਆਂ ਦੀ ਸਿੱਲਣ ਜੀ ਆਉਂਦੀ ਹੁੰਦੀ ਹੈ, ਉਹ ਤੁਸੀਂ ਵਰਤ ਸਕਦੇ ਹੋ। ਇਹਦੇ ਵਿੱਚ ਕਿੰਨੀਆਂ ਮਤਲਬ ਖੁਸ਼ਬੂਆਂ ਹੈਗੀਆਂ ਤੁਹਾਡੇ ਕੋਲੇ? ਜਿਵੇਂ ਇਹ ਹੈਗਾ ਅਤਰ ਫੁੱਲ, ਆਹ ਮਸਕ ਆ ਗਿਆ ਤੇ ਬਲੈਕ oud ਨਾ, ਇਹਦੇ ਚ ਅਲੱਗ perfume ਹੈ।
ਹਾਂ ਜੀ। ਉਹ ਬਲੈਕ ਉਹਦਾ। ਹਾਂ ਜੀ। ਇਹ 'ਚ ਅਲੱਗ ਹੋਊਗਾ ਜੀ, ਇਹ 'ਚ ਅਲੱਗ ਹੋਊਗਾ।
ਓਕੇ, ਇਹ ਅਲੱਗ ਹੈ।
ਇੱਕ ਰੋਜ਼ ਵਾਲਾ ਆ ਗਿਆ ਜੀ।
ਇਹਦੇ ਚ ਕਿੰਨੀਆਂ ਤਰ੍ਹਾਂ ਦੀ ਵੈਰਾਈਟੀ ਤੁਹਾਡੇ ਕੋਲ?
ਆਪਣੇ ਵੀ ਤਿੰਨ ਤਰ੍ਹਾਂ ਦੀ ਵੈਰਾਈਟੀ ਹੈ ਜੀ।
ਤਿੰਨ ਤਰ੍ਹਾਂ ਦੀ ਵੈਰਾਈਟੀ ਆ। ਇੱਕ ਤਾਂ ਇਹ ਆ ਗਿਆ ਅਤਰ ਫੁੱਲ, ਮਸਕ ਤੇ ਬਲੈਕ oud.
ਹਾਂ ਜੀ। ਹਾਂ ਜੀ।
ਅੱਛਾ, ਜਿਹੜਾ ਇਹ ਲੱਗਿਆ ਸੀ ਇੱਥੇ ਆਪਾਂ, ਇਹ ਵੀ ਸੇਮ ਹੀ ਆ ਇਹ?
ਹਾਂ ਜੀ, ਇਹ ਵੀ ਸੇਮ ਹੀ ਹੈ।
ਅੱਛਾ, ਇਹ ਵੀ ਆ ਰੋਜ਼ ਇੱਕ ਆ ਪਿਆ ਆ, ਨਹੀਂ ਦਿਖਾਇਆ ਤੁਸੀਂ ਨੇ। ਇੱਕ ਰੋਜ਼ ਇਹ ਵੀ ਪਿਆ, ਰੋਜ਼ ਫਲੇਵਰ ਇਹਦੇ ਵਿੱਚ ਹੈਗੀ ਆ, ਤੁਹਾਨੂੰ ਮਿਲ ਜੂਗੀ, ਹੈ ਨਾ? ਤੇ ਆ ਸਾਰੇ ਇਹ ਮਤਲਬ ਅਲੱਗ-ਅਲੱਗ ਇਹਨਾਂ ਦੇ ਵਿੱਚ ਤੁਸੀਂ ਭਰ ਕੇ ਦਿੰਦੇ ਹੋਗੇ?
ਹਾਂ, ਇਹ ਇਹਨਾਂ 'ਚ ਭਰ ਕੇ ਦਿੰਦੇ ਵੱਖ ਵੱਖ।
ਠੀਕ ਹੈ। ਇਹ ਆਹ ਭਾਂਡੇ ਕੀ ਰੱਖੇ ਨੇ ਚਾਹ ਪੀਣ ਵਾਲੇ?
ਇਹ ਰੈਂਪ ਆ ਗਈ, ਬਖੂਰਦਾਨੀ ਆ ਗਈਆਂ ਜਿਵੇਂ ਘਰਾਂ 'ਚ, ਦਫ਼ਤਰਾਂ ਦੇ ਫਰੈਗਨੈਂਸ ਵਾਸਤੇ।
ਉਹ ਵਾਹ ਵਾਹ, ਕਿਆ ਬਾਤ ਆ ਯਾਰ! ਇਹ ਦੇਖੋ, ਬਹੁਤ ਵੱਖਰੀ ਆਈਟਮ ਆ। ਅਗਰ ਤੁਸੀਂ ਆਪਣੇ ਆਫਿਸ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ ਨਾ, ਅੱਛਾ, ਇਹ ਬਿਜਲੀ ਤੇ ਚੱਲਦਾ?
ਹਾਂ, ਇਹ ਬਿਜਲੀ 'ਤੇ ਚੱਲਦਾ ਜੀ।
ਓਕੇ, ਕਿੱਦਾਂ ਇਹਦਾ ਕੀ ਪ੍ਰੋਸੈਸ ਹੁੰਦਾ? ਇਹਨੂੰ ਬਿਜਲੀ 'ਚ ਆਪਾਂ ਨੇ ਪਲੱਗ 'ਚ ਪਾ ਲਿਆ।
ਹਾਂ, ਇਹਦੇ ਬਖੂਰ ਪਊਗਾ, ਬਹੁਤ ਹੀ ਥੋੜ੍ਹੀ ਮਾਤਰਾ ਜੀ।
ਬਖੂਰ ਕਿਹੜਾ ਹੁੰਦਾ?
ਬਖੂਰ ਉਹ ਚੀਜ਼ਾਂ ਆ ਗਈਆਂ ਜੀ।
ਦਿਖਾਇਓ। ਅੱਛਾ, ਇਹਨੂੰ ਬਖੂਰ ਕਹਿੰਦੇ ਨੇ।
ਹਾਂ, ਇਹ ਬਖੂਰ ਆ।
ਦੇਖਾ ਕੀ ਹੈ, ਤਾਂ ਚਾਹ ਪੱਤੀ ਜੀ ਲੱਗਦੀ ਹੈ ਮੈਨੂੰ ਤਾਂ ਯਾਰ। ਆਹ ਦਿਖਾਈ ਬਾਈ, ਇਹ ਚਾਹ ਪੱਤੀ ਲੱਗਦੀ ਹੈ ਕਿ ਬਖੂਰ ਆ? ਗੱਲ ਪੱਕੀ ਹੈ, ਹੋਰ ਆਈਟਮ ਹੈ ਨਾ ਇਹ।
ਇਹਦੀ ਫਰੈਗਨੈਂਸ ਬਹੁਤ ਸੋਹਣੀ ਹੈ ਜੀ।
ਅੱਛਾ, ਇਹ ਮਤਲਬ ਇਹ ਜੋ ਹੀਟ ਨਾਲ ਆਉਂਦਾ ਹੈ ਐਵੇਂ ਵਿੱਚ ਪਾ ਕੇ।
ਹਾਂ, ਇਹ ਹੀਟ ਨੇ, ਇਹ ਤਾਂ ਬਹੁਤ ਥੋੜ੍ਹੀ ਮਾਤਰਾ ਜੀ, ਇੰਨਾ ਕੁ ਲੱਗੂਗਾ ਜੀ ਬਸ।
ਅੱਛਾ, ਇੰਨਾ ਕੁ ਲੱਗੂਗਾ। ਆਹ ਦਿਖਾਈ ਬਾਈ, ਐਦਾਂ ਇਹਨੂੰ ਵਿੱਚ ਰੱਖ ਕੇ ਆ ਫੜਿਓ ਇੰਨਾ, ਜਿਵੇਂ ਪਲੱਗ ਆਪਣੇ ਘਰੇ ਹੁੰਦਾ ਹੀ ਆ, ਕਿਤੇ ਲੱਗਿਆ ਪਲੱਗ।
ਹੂੰ। ਹਾਂ ਜੀ।
ਆਹ ਦੇਖੋ, ਐਵੇਂ ਆਪਾਂ ਇਹਨੂੰ ਵਰਤ ਸਕਦੇ ਹਾਂ ਬਾਈ। ਤੁਹਾਡੇ ਆਫਿਸ ਦੇ ਵਿੱਚ ਲਾਓ, ਐਵੇਂ ਪਾਓ ਇਹਨੂੰ। ਆਹ ਕਿਆ ਬਾਤ ਆ, ਦੇਖੋ ਵੀ ਰੰਗ ਵੀ ਕੱਢਦਾ ਇਹ। ਮੈਂ ਦਿਖਾਈ, ਆਉਂਦਾ ਨਜ਼ਰ? ਆਹ ਦੇਖੋ, ਇਹਨੂੰ ਪਲੱਗ ਦੇ ਵਿੱਚ ਪਾਓਗੇ ਤੁਸੀਂ, ਆਹ ਜਿਹੜੀ ਪਲੇਟ ਜੀ ਲੱਗੀ ਇਹਦੇ ਉੱਪਰ, ਆਹ ਦਿਖਾਈ, ਇਹ ਹੀਟ ਦਿੰਦੀ ਆ। ਇਹ ਹੀਟ ਦਿੰਦੀ ਆ, ਤਾਂ ਇਹਦੇ ਨਾਲ ਜਿਹੜੀ ਇਹ ਲੱਕੜ ਦੀ ਜਿਹੜੀ ਫਰੈਗਰੈਂਸ ਉਹ ਨਿਕਲਦੀ ਆ ਬਾਹਰੇ, ਪੂਰਾ ਤੁਹਾਡਾ ਆਫਿਸ ਗਹਿਮਾ ਗਹਿਮਾ ਹੋ ਜਾਊਗਾ ਨਾ ਜੀ। ਇਹੀ ਗੱਲਬਾਤ ਆ।
ਹਾਂਜੀ ਹਾਂ, ਹਾਂਜੀ।
ਤੇ ਉਹ ਇਹਦੇ 'ਚ ਹੋਰ ਕਿਹੜੀ ਕਿਹੜੀ ਕੁਆਲਿਟੀ ਆ? ਕਲਰ ਵੀ ਅਲੱਗ-ਅਲੱਗ ਨੇ। ਜੇ ਬਾਹਰੋਂ ਲਾਈਟ ਇਹਦੇ ਵਿੱਚ ਹੈਗੀ ਆ ਸਾਰਿਆਂ ਦੇ ਵਿੱਚ ਨਾ, ਲਾਈਟ ਤੇ ਚੱਲਣ ਵਾਲੀ ਆਈਟਮ ਆ ਇਹ। ਆ ਲਓ ਜੀ, ਇਹ ਹੋ ਗਿਆ ਬਖੂਰ। ਬਖੂਰ ਤੋਂ ਇਲਾਵਾ ਹੋਰ ਕੀ ਆਪਣੇ ਕੋਲੇ ਹੈਗਾ? ਅੱਛਾ, ਇਹਦੇ ਵਿੱਚ ਆ ਇਹਨਾਂ ਕੋਲੇ ਤਿੰਨ ਚਾਰ ਤਰ੍ਹਾਂ ਦੀ ਆਈਟਮ ਹੈਗੀ ਆ।
ਬਖੂਰ ਤਾਂ
ਆ ਦੇਖੋ ਜੀ, ਉੱਦਾਂ ਵੀ ਬਹੁਤ ਸੋਹਣੀਆਂ ਚੀਜ਼ਾਂ ਨੇ, ਫੈਂਸੀ ਆਈਟਮਾਂ ਨੇ ਇਹ। ਕਈ ਬੰਦੇ ਸ਼ੌਕੀਨ ਹੁੰਦੇ ਨੇ। ਸੇਮ ਪ੍ਰੋਸੈਸ ਆ, ਇਹਨੂੰ ਬਿਜਲੀ ਤੇ ਲਾ ਕੇ ਤੁਸੀਂ ਆਪਣੇ ਆਫਿਸ ਦੇ ਵਿੱਚ, ਘਰ ਦੇ ਵਿੱਚ ਲਾ ਸਕਦੇ ਹੋ। ਤੇ ਜਿੱਦਾਂ ਕੋਈ ਵੀ ਜਗ੍ਹਾ ਤੇ, ਸੀਲਣ ਵਾਲੀ ਜਗ੍ਹਾ ਤੇ ਤੁਸੀਂ perfume ਇਹਨਾਂ ਦਾ ਜਿਹੜਾ ਰੂਮ ਫਰੈਸ਼ਰ, ਤੇ ਆਹ ਆਈਟਮ ਆ ਗਈ ਇੱਕ। ਇਹਨੂੰ ਕੀ ਕਹਿੰਦੇ ਨੇ ਵੀਰ?
ਇਹ ਵੀ ਆਹੀ ਜੀ, ਇਹ ਦੁਬਈ ਦੀ ਐਟਮ ਹੈ ਜੀ ਇਹ।
ਦਵਾਈ ਦੀ।
ਹਾਂਜੀ।
ਇਹ ਤੁਸੀਂ ਜਾ ਕੇ ਲੈ ਕੇ ਆਏ ਹੋ ਕਿ ਇੱਥੇ ਮੰਗਵਾਈ ਹੈ?
ਇਹ ਮੰਗਾਈ ਹੈ ਜੀ ਅਸੀਂ।
ਅੱਛਾ, ਜਹਾਜ਼ ਤੇ ਆਈ ਹੈ।
ਹਾਂ ਜੀ, ਹਾਂ, ਜਹਾਜ਼ਾਂ ਨੇ।
ਕਿਆ ਬਾਤ ਆ। ਇਹ ਤਾਂ ਜਿਵੇਂ ਬਾਬੇ ਉਹ ਲਈ ਫਿਰਦੇ ਨੇ, ਉਵੇਂ ਲੱਗਦਾ ਕੁਛ ਆਈਟਮ।
ਨਾ ਜੀ ਨਾ, ਉਹ ਚੀਜ਼ਾਂ ਨਹੀਂ ਹੈਗੀਆਂ।
ਅੱਛਾ, ਇਹ ਵੀ ਬਿਜਲੀ ਤੇ ਚੱਲਦੀ ਹੈ?
ਨਹੀਂ, ਕੋਲੇ ਵਾਲੀ ਹੈਗੀ।
ਕੋਲੇ ਵਾਲੀ।
ਹਾਂ, ਇਹਦੇ ਨਾ ਨਾ ਜੀ, ਧੂੰਆਂ ਨਹੀਂ।
ਕੋਲਾ ਧੂੰਆਂ ਕਰਦਾ ਉਹ ਫਿਰ?
ਐ ਉਹਦੀ ਫਿਰ ਹੁੱਕੇ ਵਾਲਾ ਕੋਲਾ ਨਹੀਂ ਆਉਂਦਾ ਹੁੰਦਾ, ਉਹ ਧਰ ਕੇ ਜੀ ਉਹਦੇ ਉੱਪਰ ਬਸ ਆਹ ਧਰ ਦਿਓ ਜੀ।
ਅੱਛਾ, ਕੋਲਾ ਕਿਵੇਂ ਕਿਵੇਂ ਚੱਲੂ ਫਿਰ, ਮੈਨੂੰ ਦੱਸੋ। ਫਿਰ ਪਹਿਲਾਂ ਹੁੱਕੇ ਵਾਲੇ ਕੋਲੇ ਜਾਣਾ ਪਿਆ ਕਰੂ ਸਾਨੂੰ।
ਨਾ ਨਾ, ਉਹ ਵੀ ਆਪਾਂ ਦੇ ਦਾਂਗੇ ਜੀ।
ਕੋਲਾ।
ਹਾਂ ਜੀ। ਹਾਂ, ਹਾਂਜੀ।
ਅੱਛਾ, ਹੁੱਕੇ ਵਾਲਾ ਕੋਲਾ। ਇਹ ਕੋਲਾ ਹੁੱਕੇ ਤੋਂ ਲੈ ਕੇ ਆਉਣੇ ਕਿ ਤੁਸੀਂ ਆਪਣਾ ਅਲੱਗ ਕੋਈ ਮੈਟਰ?
ਨਹੀਂ, ਉਹੀ ਕੋਲਾ ਹੁੰਦਾ ਜੀ।
ਉਹੀ ਕੋਲਾ, ਕੱਚਾ ਕੋਲਾ।
ਹੂੰ, ਕੱਚਾ ਕੋਲਾ ਹੁੰਦਾ ਜੀ।
ਉਹ ਅੱਗ ਲਾ ਕੇ ਉਹਨੂੰ ਧਰਨਾ ਪਊਗਾ?
ਹਾਂ, ਅੱਗ ਲਾ ਕੇ ਧਰਨਾ ਪਊਗਾ ਜੀ।
ਧੂੰਆਂ ਨਹੀਂ ਕਰਦਾ?
ਨਾ, ਧੂੰਆਂ ਜਮੀ ਨਹੀਂ ਕਰਦਾ ਜੀ।
ਅੱਛਾ, ਫਿਰ ਉਹਦੇ ਬਾਅਦ ਕੀ ਕਰਨਾ?
ਉੱਪਰ ਬਸ ਹੱਥ ਪਾ ਦੇਣਾ ਜੀ ਹਲਕੀ, ਉਹੀ ਆਈਟਮ ਜੀ।
ਉਹੀ ਆਈਟਮ? ਉਹੀ। ਇਹਦੇ ਚ ਕਿੰਨੀਆਂ ਖੁਸ਼ਬੂਆਂ ਨੇ ਤੁਹਾਡੇ ਕੋਲੇ?
ਇਹਦੇ ਵਿੱਚ ਬਹੁਤ ਸਾਰੀਆਂ ਖੁਸ਼ਬੂਆਂ ਪਈਆਂ ਨੇ ਆਪਣੇ ਜੀ, ਅਲੱਗ ਅਲੱਗ।
ਅੱਛਾ, ਉਹ ਅਲੱਗ ਹੁੰਦੇ ਨੇ?
ਹਾਂ ਜੀ, ਸਾਰੇ ਅਲੱਗ ਅਲੱਗ।
ਦਿਖਾਇਓ ਦੋ ਚਾਰ, ਲਿਆਓ ਚੱਕ ਕੇ। ਲਓ ਵੀ ਮਿੱਤਰੋ, ਆਹ ਦੇਖ ਲਓ ਤੁਸੀਂ, ਆਈਟਮ ਵੀ ਬਹੁਤ ਵਧੀਆ ਨੇ ਲਈ ਬੈਠਾ ਪਤੰਦਰ ਇਹ। ਉਹ ਗੱਲਬਾਤ ਇਹਦੀ ਵਧੀਆ, ਕਹਿੰਦਾ ਮੈਂ ਨਹੀਂ ਬਾਹਰ ਜਾਂਦਾ, ਮੈਂ ਤਾਂ ਇੱਥੇ ਹੀ ਪਟਾਕੇ ਪਾਉਂਗਾ, ਕਦੇ ਬਿਜਲੀ ਨਾਲ ਕਦੇ ਕੋਲਾ ਧਰ ਕੇ। ਕਿਆ ਬਾਤ ਹੈ, ਸਾਰੀਆਂ ਆਈਟਮਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਇਹਦੇ ਵਿੱਚ ਹੋਰ ਵੀ ਕਹਿੰਦੇ, ਆਹ ਦੇਖੋ, ਇਹ ਕੀ ਆ ਬਾਈ?
ਇਹ oud ਆ ਗਿਆ ਜੀ।
ਇਹ ਤਾਂ ਮੈਨੂੰ ਫੀਮ ਜੀ ਲੱਗਦੀ ਹੈ ਯਾਰ, ਤੂੰ ਪੰਗਾ ਨਾ ਛੇੜਦੀ।
ਹੂੰ, ਨਾ ਨਾ ਜੀ।
ਆ ਦੇਖੀ ਬਾਈ, ਦਿਖਾਈ ਯਾਰ ਚੰਗੀ ਤਰ੍ਹਾਂ।
ਇਹ ਅਸੇ ਬਖੂਰ ਹੈ।
ਹਾਂ ਜੀ।
ਮੈਂ ਦੇਖ ਲਾਂ ਕਿਤੇ ਫੀਮ ਨਾ ਹੋਵੇ।
ਹਾਂ, ਨਾ ਨਾ ਨਾ।
ਠੀਕ ਆ ਬਾਈ, ਖੁਸ਼ਬੂ ਆਉਂਦੀ ਆ, ਓਕੇ ਦੀ ਰਿਪੋਰਟ ਹੈ। ਅੱਛਾ, ਇਹ ਇਹਦੇ 'ਚ ਰੱਖ ਸਕਦੇ ਆ।
ਹਾਂਜੀ ਹਾਂਜੀ, ਇਹਦੇ ਉੱਪਰ।
ਇਹਦੀ ਜਿਹੜੀ ਫਰੈਗਰੈਂਸ ਆ ਇਹਦੇ ਨਾਲੋਂ ਅਲੱਗ ਹੋਊਗੀ। ਇਹ ਉਦਾਂ ਵੀ ਚੀਜ਼ ਅਲੱਗ ਆ, ਇਹ ਕਾਲੀ ਜੀ ਆ, ਇਹ ਤਾਂ ਮੈਨੂੰ ਚਾਹ ਪੱਤੀ ਲੱਗੀ, ਇਹ ਮੈਨੂੰ ਲੱਗੀ ਜਿਵੇਂ ਅੱਧੀ ਹੁੰਦੀ ਆ ਨਾ ਪੂਰੀ ਪੂਰੀ ਫੀਮ ਜੀ, ਕਾਲੀ ਫੀਮ ਜੀ ਵੀ ਹੁੰਦੀ ਇੱਕ।
ਹਾਂ ਹਾਂ।
ਚਲੋ, ਇਹ ਹੈਗਾ ਬਾਈ oud.
ਉਹ
oud ਇਹਦੇ ਚ ਪੈਂਦਾ ਕੋਲਾ ਜਿਹੜਾ ਇਹਦੇ ਚ ਗਰਮ ਰੱਖਿਆ ਜਾਊਗਾ, ਉਹਦੇ ਤੇ ਇਹਨੂੰ ਪਾ ਕੇ ਆਪਾਂ ਇਹਦੀ ਖੁਸ਼ਬੂ ਲੈ ਸਕਦੇ ਹਾਂ। ਹੋਰ ਕਿਹੜੀ ਇਹਦੇ ਚ ਆਈਟਮ ਪੈਂਦੀ ਹੈ? ਇੱਕ ਇਹ ਵਾਲੀ, ਇਹਦਾ ਨਾਮ ਵੀ oud ਆ। ਇਹ ਕਿਹੜਾ oud ਹੈ?
ਇਹ ਵੀ ਇਹ ਬਹੁਤ ਸਾਰੀਆਂ ਨੇ ਇਹਦੇ ਵਿੱਚ ਹੀ।
ਅੱਛਾ, ਇਹਦੇ ਚ ਹੋਰ ਤਰ੍ਹਾਂ ਦਾ ਦੇਖਿਓ, ਇਹ ਰਫ ਜਿਹਾ ਥੋੜਾ ਜਿਹਾ।
ਇਹ
ਇਹ ਕਿੰਨਾ ਕੁ ਪਊਗਾ ਇਹਦੇ ਚ ਮਾਤਰਾ?
ਇਹ ਬਹੁਤ ਹੀ ਥੋੜ੍ਹਾ ਪਊਗਾ, ਨੋਰਮਲ ਜਿਹੀ ਮਾਤਰਾ 'ਚ।
ਚੁੰਡੀ ਕੁ ਕਿ ਚੁੰਡੀ ਤੋਂ ਵੀ ਘੱਟ?
ਚੁੰਡੀ ਗਈ, ਚੁੰਡੀ ਕੇ ਪਊਗੀ ਬਸ।
ਲਓ ਜੀ, ਇੱਕ ਚੁੰਡੀ ਆ, ਜਿਹੜਾ ਗਰਮ ਕੋਲਾ ਰੱਖੋਗੇ ਤੁਸੀਂ। ਜੇ ਬਿਜਲੀ ਨਹੀਂ ਮਚਾਉਣੀ, ਉਹ ਤਾਂ ਬਿਜਲੀ ਫ੍ਰੀ ਕਰ ਰੱਖੀ ਹੈ ਸਰਕਾਰ ਨੇ, ਫਿਰ ਵੀ ਜੇ ਤੁਸੀਂ ਬਿਜਲੀ ਬਚਾਉਣੀ ਚਾਹੁੰਦੇ ਹੋ ਇਹਦੇ 'ਚ ਕੋਲਾ ਰੱਖੋ, ਕਿਉਂਕਿ ਆਈਟਮ ਹੀ ਇਦਾਂ ਦੀ ਹੈ, ਇਹ ਟੇਬਲ ਤੇ ਤੁਸੀਂ ਰੱਖ ਸਕਦੇ ਹੋ ਕਿਤੇ ਵੀ, ਤਾਂ ਬਹੁਤ ਵਧੀਆ ਆਈਟਮ ਹੈ ਇਹ, ਇਹਨੂੰ ਵਰਤ ਸਕਦੇ ਹੋ ਤੁਸੀਂ। ਲਓ ਜੀ, ਇਹਦੇ 'ਚ ਹੋਰ ਵੀ ਆਈਟਮਾਂ ਪਈਆਂ, ਤੁਹਾਨੂੰ ਮੈਂ ਸਾਰੀਆਂ ਦਿਖਾ ਦਿੰਦਾ।
ਬਸ।
ਆਪਾਂ ਖੜੇ ਅੱਜ ਨਿੰਮਾ ਅਤਰ ਤੇ, ਧਿਆਨ ਰੱਖਿਓ, ਠੀਕ ਹੈ ਨਾ ਜੀ। ਆ ਆ ਗਏ, ਇਹ ਵੀ ਇਹ ਬਿਜਲੀ ਤੇ ਚੱਲਣ ਵਾਲੇ ਨੇ। ਇਹਦੇ 'ਚ ਵੀ ਸੇਮ ਪ੍ਰੋਸੈਸ ਆ, ਇਹਦੇ 'ਚ ਤੁਸੀਂ oud ਪਾਓ, ਇਹ ਤੋਂ ਫਰੈਗਰੈਂਸ ਤੁਸੀਂ ਲੈ ਸਕਦੇ ਹੋ, ਆਪਣੇ ਆਫਿਸ ਦੇ ਵਿੱਚ ਐਨ ਮਹਿਕਣ ਲਾ ਸਕਦੇ ਹੋ। ਤੇ ਆਹ ਇੱਕ ਹੋਰ ਆ ਬਈ, ਆਹ ਆਈਟਮ ਕੀ ਹੈ, ਇਹਦੇ ਬਾਰੇ ਦੱਸ ਥੋੜਾ ਜਿਹਾ।
ਇਹ ਵੀ ਲੈਂਪ ਆ ਗਿਆ ਜੀ, ਇਹ ਵੀ ਘਰਾਂ 'ਚ ਦਫ਼ਤਰਾਂ 'ਚ ਲਗਾਉਂਦੇ ਹਾਂ ਜੀ, ਇਹਦੇ ਵਿੱਚ ਪਾਣੀ ਪੈ ਜੂਗਾ ਜੀ।
ਅੱਛਾ, ਕਿੱਦਾਂ ਮਾੜਾ ਦਿਖਾਓ ਸਾਨੂੰ।
ਹਾਂ, ਆਹ ਚੱਲ ਰਹੀ ਆ ਇਹ।
ਅੱਛਾ, ਉਹ ਚੱਲ ਰਹੀ ਆ। ਅੱਛਾ, ਇਹਦੇ 'ਚ ਪਾਣੀ ਪੈ ਜਾਂਦਾ, ਇੱਧਰ ਹੀ ਦਿਖਾ ਬਾਈ, ਉਹਦੇ ਬਾਰੇ ਫਿਰ ਗੱਲ ਕਰਾਂਗੇ ਆਪਾਂ।
ਇਹ 'ਚ ਪਾਣੀ ਪੈ ਜੂ,
ਅੱਛਾ, ਇਹ 'ਚ ਪਾਣੀ ਭਰ ਕੇ ਫਿਰ ਕੀ ਕਰਨਾ?
ਇਹ 'ਚ ਫਰੈਗਨੈਂਸ ਪੈ ਜੂ, ਆਹੀ ਫਰੈਗਨੈਂਸ ਪੈ ਜਾਣਗੀਆਂ ਜੀ, ਕਿਹੜੀ ਮਰਜ਼ੀ ਫਰੈਗਨੈਂਸ ਪਾ ਲਓ ਜੀ।
ਅੱਛਾ, ਜਿਹੜਾ ਮਰਜ਼ੀ ਤੁਸੀਂ ਇਹਦੇ 'ਚ ਫਰੈਗਰੈਂਸ ਪਾ ਸਕਦੇ ਹੋ ਹਨਾ।
ਹਾਂ ਜੀ।
ਤੇ ਉਸ ਤੋਂ ਬਾਅਦ ਇਹਦੇ ਬਿਜਲੀ ਤੇ ਚੱਲਦੀ ਹੈ।
ਇਹ ਵੀ ਬਿਜਲੀ 'ਤੇ ਚੱਲਦੀ ਹੈ।
ਇਹਦਾ ਬਟਨ ਕਿੱਥੇ ਹੈ?
ਇਹਦਾ ਬਟਨ ਆ ਗਿਆ ਜੀ।
ਲਿਆਓ ਜੀ, ਇੱਕ ਵਾਰੀ ਮੈਨੂੰ ਦਿਖਾਓ ਇੱਧਰ। ਇਹ 'ਚ ਮਿੱਤਰੋ ਪਾਣੀ ਭਰੋ ਤੁਸੀਂ, ਵਿੱਚ ਪਾਓ ਥੋੜਾ ਜਿਹਾ ਇਤਰ ਪਾਓ ਇਹਦੇ 'ਚ ਹਨਾ। ਤੇ ਉਸ ਤੋਂ ਬਾਅਦ ਕੀ ਕਰਨਾ ਆ, ਇਹਨੂੰ ਪੁਸ਼ ਕਰ ਦਿਓ ਥੋੜਾ ਜਿਹਾ, ਆਹ ਵਾਲਾ, ਆਹ ਦੇਖੋ, ਆਹ ਵਾਈਟ ਜਿਹਾ ਦੀਂਦਾ, ਇਹਨੂੰ ਇਦਾਂ ਪੁਸ਼ ਕਰੋਗੇ ਤੇ ਇਹਨੇ ਚੱਲ ਜਾਣਾ। ਹੁਣ ਚਾਰਜ ਨਹੀਂ ਕੀਤਾ ਹੋਇਆ ਇਹ?
ਇਹ ਟੱਚ ਹੀ ਹੈ ਜੀ।
ਟੱਚ ਆ ਬਸ ਇਦਾਂ ਹੀ।
ਹਾਂ ਜੀ, ਹਾਂ।
ਓਕੇ ਦੀ ਰਿਪੋਰਟ ਹੈ।
ਓਕੇ, ਹਾਂ, ਚੱਲ ਪਿਆ ਜੀ।
ਚੱਲ ਪਿਆ ਇਹ ਹੁਣ। ਚਲੋ, ਇਹਦੇ 'ਚ ਤੁਸੀਂ ਖੁਸ਼ਬੂ ਲੈ ਸਕਦੇ ਹੋ ਅਲੱਗ-ਅਲੱਗ। ਉਸ ਤੋਂ ਬਾਅਦ ਇੱਕ ਪਹਿਲਾਂ ਇੱਧਰ ਗੱਲ ਕਰਦੇ ਹਾਂ, ਇਹਦੇ ਮੀਟਰ ਵੀ ਚੱਲ ਰਿਹਾ। ਆਹ ਦੇਖੋ, ਆਹ ਇਹਦੀ ਭਾਫ ਆ ਗਈ। ਇਹ ਪਾਣੀ ਦੇ ਵਿੱਚ ਨੀਚੇ ਤੁਸੀਂ ਪਾ ਸਕਦੇ ਹੋ ਫਰੈਗਰੈਂਸ, ਜਿਹੜੀ ਮਰਜ਼ੀ ਪਾ ਲਓ। ਇਹ 'ਚ ਪਾਈ ਹੋਈ ਆ ਬਾਈ?
ਨਾ ਜੀ, ਨਹੀਂ 'ਚ ਪਾਈ ਨਹੀਂ।
ਹਾਂ, ਮੰਨ ਲਓ ਆਹ ਜਿਹੜੀ ਚੀਜ਼ ਆ ਪੂਰੇ ਘਰ ਨੂੰ ਮਹਿਕਣ ਲਾ ਦੂ, ਕਿਤੇ ਵੀ ਰੱਖ ਸਕਦੇ ਹੋ ਇੱਕ ਜਗ੍ਹਾ ਦੇ ਉੱਤੇ, ਆਫਿਸ ਦੇ ਵਿੱਚ ਰੱਖੋ ਚਾਹੇ ਤੁਸੀਂ ਆਪਣੇ ਘਰ ਦੇ ਵਿੱਚ ਰੱਖੋ, ਪੂਰੇ ਗੱਲਬਾਤ ਹੈ ਇਹਦੇ 'ਚ। ਇਹ ਅੱਛਾ, ਆਹ ਤਵੀਤ ਕਰਕੇ ਦਿੰਦੇ ਹੋ ਤੁਸੀਂ?
ਇਹ ਗੱਡੀਆਂ ਬਾਰੇ, ਗੱਡੀਆਂ ਵਾਸਤੇ ਆ ਜੀ, ਗੱਡੀਆਂ ਕਾਰਾਂ ਵਾਸਤੇ।
ਅੱਛਾ, ਮੈਂ ਤਾਂ ਹੋਰ ਸਮਝ ਗਿਆ ਸੀਗਾ, ਜਿਵੇਂ ਉਹ ਕਈ ਵਾਰੀ ਤਵੀਤ ਜੇ ਕਰਕੇ ਦਿੰਦੇ ਨੇ ਵੀ ਆਹ ਬੰਨ ਦੋ ਭਾਈ, ਤੁਹਾਡੇ ਭੂਤ ਪ੍ਰੇਤ ਨਹੀਂ ਆਉਣਗੇ, ਤੁਹਾਡੇ ਨਾ ਉੱਪਰੀ ਹਵਾ ਨਹੀਂ ਆਊਗੀ।
ਨਾ ਨਾ ਜੀ, ਉਹ ਚੀਜ਼ਾਂ ਨਹੀਂ ਹੈਗੀਆਂ।
ਮੈਨੂੰ ਤਾਂ ਇਹੀ ਲੱਗਿਆ ਇਹ।
ਇਹ ਗੱਡੀਆਂ ਕਾਰਾਂ ਵਾਸਤੇ, ਡੰਗਰ ਵਾਸਤੇ, ਫਰੈਗਨੈਂਸ ਵਾਸਤੇ।
ਅੱਛਾ, ਗੱਡੀਆਂ ਕਾਰਾਂ 'ਚ ਕੀ ਕੰਮ ਕਰਦੀ ਹੈ ਇਹ?
ਕਿਸੇ ਨੂੰ ਉਲਟੀ ਆਉਂਦੀ ਹੈ ਜੀ, ਜੀ ਕੱਚਾ ਕੱਚਾ ਜਿਹਾ ਹੁੰਦਾ ਜੀ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ।
ਅੱਛਾ, ਠੀਕ ਹੈ। ਜਿਹੜੇ ਬੰਦੇ ਨੂੰ ਘਬਰਾਹਟ ਜੀ ਹੁੰਦੀ ਹੈ, ਕਹਿੰਦੇ ਸਾਡਾ ਤਾਂ ਜੀ ਤੇਲ ਚੜ ਗਿਆ ਹਨਾ, ਉਹ ਤੁਸੀਂ ਆਪਣੀ ਗੱਡੀ ਦੇ ਵਿੱਚ ਆਹ ਟੰਗ ਸਕਦੇ ਹੋ।
ਹਾਂ ਜੀ।
ਆਹ ਦੇਖੋ, ਇਹਦੇ 'ਚ ਪਾ ਕੇ ਭਰ ਕੇ ਦਿੰਦੇ ਹੋ ਤੁਸੀਂ?
ਹਾਂ, ਇਹ ਇਹਨਾਂ 'ਚ ਕਿਹੜਾ ਮਰਜ਼ੀ ਜੀ।
ਅੱਛਾ, ਜੇ ਖਾਲੀ ਹੋ ਜੇ ਫੇਰ ਬਈ?
ਫਿਰ ਭਰ ਕੇ ਦੇ ਦਾਂਗੇ ਆਪਾਂ ਨੂੰ।
ਫਿਰ ਦੁਬਾਰੇ ਤੁਹਾਡੇ ਕੋਲੇ ਇੱਕ ਫਿਰ ਦੁਬਾਰੇ ਇਹਨਾਂ ਕੋਲੇ ਵਿਜ਼ਿਟ ਕਰੋ ਤੁਸੀਂ, ਫਿਰ ਭਰਾ ਕੇ ਲੈ ਜਾਓ।
ਹਾਂਜੀ
ਜੇ ਤੁਹਾਨੂੰ ਉਹ ਪਹਿਲਾਂ ਵਾਲੀ ਫਲੇਵਰ ਲੱਗਦਾ ਵੀ ਬਹੁਤ ਦੇਖ ਲਈ, ਕੋਈ ਨਵੀਂ ਪਵਾ ਕੇ ਲੈ ਜਾਓ। ਠੀਕ ਐਦਾਂ ਹੀ ਹੈ ਨਾ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਪ੍ਰਾਈਸ ਦੀ ਹੈ ਇਹ?
ਇਹ 600 ਰੁਪਏ ਦੀ ਹੈ ਜੀ।
600 ਰੁਪਏ ਦੀ ਭਰੀ ਭਰਾਈ।
ਹਾਂਜੀ, ਭਰੀ ਭਰਾਈ ਜੀ।
600 ਦੀ। ਕਿੰਨਾ ਚਿਰ ਚੱਲੂ ਇਹ?
ਇਹ ਚੱਲੂਗੀ 6 ਮਹੀਨੇ ਜੀ।
6 ਮਹੀਨੇ ਨਜ਼ਾਰੇ ਲਓ ਵੀ। 600, 100 ਰੁਪਏ ਮਹੀਨਾ ਪਊ ਇਹਦਾ, ਜਾਂ ਰੋਜ਼ ਗੱਡੀ ਭਜਾਈ ਫਿਰੀ ਜਾਣਾ।
100 ਰੁਪਏ ਮਹੀਨਾ ਪਊਗਾ। ਹਾਂ, ਇੱਕ ਨਹੀਂ।
ਵਾਹ, ਕਿਆ ਬਾਤ ਆ। ਇਹ 'ਚ ਕਈ ਤਰ੍ਹਾਂ ਦੀਆਂ ਨੇ, ਦੇਖੋ ਤੁਸੀਂ। ਆਹ ਸੀ, ਆਹ ਉਹ ਸੇਮ ਕਲਰ ਆ ਗਿਆ, ਆਹ ਨੀਲਾ ਕਲਰ ਆ ਗਿਆ, ਹੋਰ ਵੀ ਅਲੱਗ-ਅਲੱਗ ਇਹਨਾਂ ਕੋਲੋਂ ਮਿਲ ਜਾਂਦੀ ਹੈ। ਜਿਹੜੇ ਆਹ ਇਸ ਤਰ੍ਹਾਂ ਦੀ ਆਪਾਂ ਗੱਲ ਕੀਤੀ ਸੀ, ਹੋਰ ਵੀ ਆਪਾਂ ਗੱਲਬਾਤ ਕਰਾਂਗੇ। ਤੇ ਇਹਦਾ ਕੀ ਰੇਟ ਹੁੰਦਾ?
100 ਰੁਪਏ ਪਰ ml ਹੈ ਜੀ।
100 ਰੁਪਏ ਪਰ ml, ਜਿਹੜਾ ਮਰਜ਼ੀ ਲੈ ਜਾਓ, ਕੋਈ ਚੱਕਰ ਨਹੀਂ।
ਹਾਂਜੀ, ਕਿਹੜਾ ਮਰਜ਼ੀ ਲੈ ਲਓ, ਕੋਈ ਚੱਕਰ।
ਇੱਕ ਆਈਟਮ ਜੀ ਸਾਹਮਣੇ ਹੋਰ ਪਈ ਆ, ਉਹ ਦਿਖਾਏਗਾ ਵੀਰ? ਉਹ ਦੇਖੋ, ਇਧਰ ਮਾਰੀ ਨਿਗਾਹ। ਆਹ ਦੇਖੋ ਜੀ, ਕਿਆ ਬਾਤਾਂ ਨੇ। ਇਹ ਕੀ, ਇਹ ਜਿਵੇਂ ਉਹ ਕੱਪ ਨਹੀਂ ਹੁੰਦੇ ਉਹਦੇ ਵਾਲੇ ਖਿਡਾਰੀਆਂ ਵਾਲੇ ਹਨਾ, ਉਹ ਵਿਜੇਤਾ ਨੂੰ ਦਿੰਦੇ ਹੁੰਦੇ ਨੇ। ਇਹ ਕੀ ਆਈਟਮ ਆ, ਇਹਦੇ ਬਾਰੇ ਵੀ ਦੱਸ ਦੇ ਥੋੜਾ ਜਿਹਾ।
ਇਹ ਲੈਂਪ ਆ ਗਈ ਜੀ, ਇਹ ਵੀ ਫਰੈਗਨੈਂਸ ਵਾਸਤੇ ਹੈ।
ਅੱਛਾ, ਇਹ ਲਾਈਟ ਚੱਲਦੀ ਹੈ ਚ ਚਲਾ?
ਇਹ 'ਚ ਵੀ ਲਾਈਟ ਨਾ, ਲਾਈਟ ਵਾਲੀ ਨਹੀਂ ਹੈਗੀ ਜੀ।
ਅੱਛਾ, ਚੱਲਦੀ ਲਾਈਟ ਤੇ ਆ।
ਹਾਂਜੀ, ਚੜ੍ਹਦੀ ਲਾਈਟ ਤੇ।
ਅੱਛਾ, ਫਰੈਗਰੈਂਸ ਹੀ ਦਿੰਦੀ ਆ ਇਹ। ਮੈਂ ਕਹਿੰਦੇ ਚਾਨਣ ਕਰਨ ਵਾਲਾ ਲੈਂਪ ਆ ਇਹ।
ਹਾਂਜੀ, ਇਹ 100 ਹੀ ਆ ਗਈ ਬਸ ਇੱਕ ਤਾਂ ਹਾਂ।
ਅੱਛਾ, ਉਹਦਾ ਕਿਆ ਬਾਤ ਆ। ਦੇਖੋ ਜੀ, ਹੈਵੀ ਆ ਪੂਰਾ। ਅਗਰ ਤੁਹਾਨੂੰ ਵਧੀਆ ਲੱਗਦਾ ਨਾ, ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਮੈਂ ਤੁਹਾਨੂੰ ਸਾਰੀ ਲੋਕੇਸ਼ਨ ਦੀ ਗੱਲਬਾਤ ਜ਼ਰੂਰ ਦੱਸੂਗਾ ਨਾ, ਤੇ ਇਹਨਾਂ ਦਾ ਨੰਬਰ ਵੀ ਦਵਾਂਗੇ। ਭਾਈ, ਹੋਰ ਕੀ ਆਈਟਮ ਰੱਖੀ ਆਪਣੇ ਕੋਲ?
ਇੱਕ ਚੀਜ਼ ਆਪਣੇ ਲਵੇ ਆ ਗਈ ਜੀ।
ਇਹ ਕੀ ਆਈਟਮ ਆ?
ਇਹ ਆਪਾਂ 5 ਨਾਲ ਇੱਕ ਫ੍ਰੀ ਦੇਵਾਂਗੇ ਜੀ।
5 ਨਾਲ ਇੱਕ ਫ੍ਰੀ, ਜਾਣੀ ਕਿ ਰੁਪਈਏ ਲਓਗੇ 5 ਦੇ, ਸੇਮਾ ਫ੍ਰੀ ਹੈ।
ਹਾਂਜੀ, ਇੱਕ ਫ੍ਰੀ ਦੇਵਾਂਗੇ।
ਇਹ ਡੱਬਾ ਕਿੰਨੇ ਦਾ ਇਹ?
ਹਾਂ, ਸੇਮ ਫ੍ਰੀ, ਡੱਬਾ ਵੀ ਫ੍ਰੀ ਦੇ ਦਾਂਗੇ ਜੀ।
ਅੱਛਾ, ਡੱਬਾ ਫ੍ਰੀ ਹੈ।
ਹਾਂ ਜੀ, ਪੈਕਿੰਗ ਜੀ।
ਐਂ ਪੈਕਿੰਗ, ਪੂਰੀ ਪੈਕਿੰਗ ਹੈ।
ਹਾਂਜੀ
ਕਿਆ ਬਾਤ ਆ। ਲਓ ਵੀ, ਫੁੱਲ ਡਿਸਕਾਊਂਟ ਦੇ ਰਿਹਾ ਬਾਈ, ਨਵਾਂ ਕੰਮ ਆ।
ਹਾਂਜੀ।
ਇੱਕ ਹੋਰ ਮੈਂ ਬੇਨਤੀ ਕਰਦਾ ਵੀਡੀਓ ਦੇ ਵਿੱਚ ਵੀ ਸਾਡੇ ਪੰਜਾਬੀ ਭਰਾ ਜਿਹੜੇ ਅੱਜ ਕੱਲ੍ਹ ਨਵਾਂ ਕੰਮ ਸਟਾਰਟ ਕਰਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਠੀਕ ਹੈ ਨਾ? ਫਿਰ ਆਪਾਂ ਕਹਿੰਦੇ ਨੇ ਜੀ ਬਿਹਾਰੀਆਂ ਨੇ ਕਬਜ਼ਾ ਕਰ ਲਿਆ, ਕਿਉਂਕਿ ਬਿਹਾਰੀ ਕਬਜ਼ਾ ਹੀ ਤਾਂ ਕਰਦੇ ਨੇ, ਅਸੀਂ ਆਪਣੇ ਵਾਲਿਆਂ ਨੂੰ ਸਪੋਰਟ ਬਹੁਤ ਘੱਟ ਕਰਦੇ ਹਾਂ। ਸੋ ਮੇਰਾ ਵੀਰ ਜ਼ਰੂਰ ਇੱਕ ਵਾਰੀ ਇਹਨਾਂ ਕੋਲੇ ਆ ਕੇ ਵਿਜ਼ਿਟ ਕਰਿਓ ਹਨਾ। ਤੇ ਆਹ ਬਹੁਤ ਸਾਰੀਆਂ ਆਈਟਮਾਂ ਨੇ ਵੀਰੇ। ਆ ਇਹਨਾਂ 'ਚ ਕੀ ਡੱਬੇ ਆ ਇਹ?
ਇਹ ਡੱਬੇ ਆ ਗਏ।
ਅੱਛਾ, ਜਿਹੜੇ ਆਹ ਆਈਟਮਾਂ ਨੇ, ਇਹ ਇਹਨਾਂ ਦੇ ਵਿੱਚ ਪਾ ਭਰ ਦਿੰਦੇ ਹੋ ਤੁਸੀਂ?
ਇਹ ਭਰੇ ਪਏ ਫਰੈਗਨੈਂਸ ਆ ਗਈਆਂ ਜੀ ਆਲ।
ਅੱਛਾ, ਭਰੇ ਹੋਏ ਨੇ ਇਹ?
ਹਾਂਜੀ, ਇਹ ਭਰੇ ਹੋਏ ਨੇ।
ਆਹ ਦੇਖੋ ਜੀ, ਕਿੰਨੇ ਤਰ੍ਹਾਂ ਦੀਆਂ ਇਹਨਾਂ ਕੋਲ ਆਈਟਮਾਂ ਨੇ। ਆਹ ਦੇਖੋ, ਉਹਦੇ ਬਹੁਤ ਸੋਹਣੀਆਂ ਆਈਟਮਾਂ ਲੱਗਦੀਆਂ ਨੇ, ਅਜੀਬੋ ਗਰੀਬ ਜੀ ਹਨਾ। ਤੇ ਆ ਕੇ ਤੁਸੀਂ ਇੱਕ ਵਾਰੀ ਵਿਜ਼ਿਟ ਕਰਿਓ। ਅੱਛਾ, ਆਪਣੀ ਕੀ ਲੋਕੇਸ਼ਨ ਆ ਮਾੜਾ ਦੱਸਿਓ।
ਆਪਣੀ ਲੋਕੇਸ਼ਨ ਹੈਗੀ ਕਾਲੇ ਕਾ ਹਵੇਲੀ, ਸੰਗਰੂਰ ਰੋਡ, ਦੁੱਗਲ।
ਕਾਲੇ ਕਾ ਹਵੇਲੀ, ਜਿਹੜਾ ਸੰਗਰੂਰ ਨੂੰ ਸਿੱਧਾ ਰੋਡ ਜਾਂਦਾ ਇਹ ਜੀਂਦ ਵਾਲਾ ਰੋਡ ਹੈ ਨਾ?
ਹਾਂ, ਜੀਂਦ ਵਾਲਾ ਰੋਡ ਹੈ।
ਜੀਂਦ ਵਾਲਾ ਰੋਡ ਹੈ, ਸੰਗਰੂਰ ਨੂੰ ਚੱਲਦਾ ਹੈ, ਕਾਲੇ ਕਾ ਹਵੇਲੀ ਹੈ। ਏਰੀਆ ਕਿਹੜਾ ਇਹ?
ਇਹ ਪਟਿਆਲਾ ਹੈ, ਪਟਿਆਲਾ ਏਰੀਆ ਪੈਂਦਾ।
ਪਟਿਆਲੇ ਜ਼ਿਲ੍ਹੇ 'ਚ ਪੈਂਦਾ ਇਹ?
ਹਾਂ, ਪਟਿਆਲੇ ਜ਼ਿਲ੍ਹੇ 'ਚ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਕਾਲੇ ਕਾ ਹਵੇਲੀ, ਇੱਥੇ ਬਣੀ ਹੋਈ ਆ। ਮੈਂ ਤੁਹਾਨੂੰ ਬਾਹਰੇ ਵੀ ਦਿਖਾਦਾ, ਫਿਰ ਬਾਈ ਦਾ ਨੰਬਰ ਦਊਂਗਾ। ਪਹਿਲਾਂ ਬਾਹਰੇ ਨਿਗਾਹ ਮਰਵਾ ਦੇ ਬਾਈ, ਕਾਲੇ ਕਾ ਹਵੇਲੀ, ਇਹਦੀ ਪਹਿਚਾਣ ਵੀ ਆ ਜਾਂਦੀ ਅਗਲੇ ਨੂੰ। ਆਹ ਦੇਖੋ, ਮੈਂ ਖੜਿਆ ਨਾ ਇੱਧਰ ਬਾਹਰੇ, ਆਹ ਦੇਖੋ ਤੁਸੀਂ, ਆਲੇ ਦੁਆਲੇ ਘੁਮਾ ਦਿਓ ਪੂਰੀ। ਇੱਥੇ ਇੱਧਰ ਸਾਈਡ ਤੇ ਲੋਕੇਸ਼ਨ ਵੀ ਬਣੀ ਹੋਈ ਹੈ ਬਹੁਤ ਵਧੀਆ। ਅਗਰ ਤੁਸੀਂ ਕੋਈ ਵੀਡੀਓ ਸ਼ੂਟ ਕਰਨਾ ਕੋਈ ਹੋਰ ਤਰ੍ਹਾਂ ਦੀ, ਆਪਾਂ ਇਹਨਾਂ ਦੀ ਵੀ ਗੱਲਬਾਤ ਕਰਦੇ ਹਾਂ। ਇੱਥੇ ਹੈਗਾ ਨਿੰਮਾ attars, ਇੱਥੇ ਆ ਕੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਬਾਈ। ਤੇ ਬਾਈ ਆਪਣਾ ਨੰਬਰ ਦੇ ਦੇ ਮੈਨੂੰ, ਆ ਜਾ।
ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੁੰਦਾ, ਆਉਣਾ ਹੁੰਦਾ, ਪਹਿਲਾਂ ਤਾਂ ਤੁਸੀਂ ਇਹ ਦੱਸੋ, ਜੇ ਕਿਸੇ ਨੇ ਮੰਗਵਾਉਣਾ ਹੋਵੇ ਇਹ ਭੇਜ ਦੋਗੇ?
ਆਲ ਭੇਜ ਦਾਂਗੇ, ਆਲ ਇੰਡੀਆ ਆਪਣੀ ਡਿਲੀਵਰੀ ਫ੍ਰੀ ਹੋਊਗੀ।
ਫ੍ਰੀ ਹੋਊਗੀ?
ਹਾਂ ਜੀ।
ਠੀਕ ਹੈ, ਜਿੱਥੇ ਮਰਜ਼ੀ ਇੰਡੀਆ ਦੇ ਵਿੱਚ ਮੰਗਵਾ ਸਕਦੇ ਹੋ।
ਹਾਂ ਜੀ, ਹਾਂ।
ਇਹ ਬਹੁਤ ਵਧੀਆ ਗੱਲ ਆ, ਫ੍ਰੀ ਡਿਲੀਵਰੀ ਹੈ, ਜਿੱਥੇ ਇੰਡੀਆ ਦੇ ਵਿੱਚ ਤੁਹਾਡਾ ਜੀ ਕਰਦਾ ਮੰਗਵਾ ਸਕਦੇ ਹੋ। ਤੇ ਠੀਕ ਆ, ਸੁਗੰਧੀਆਂ ਦੀ ਫੁੱਲ ਗਾਰੰਟੀ ਹੈ, ਇੱਕ ਦਿਨ ਲਾਓ 3 ਦਿਨ ਮੌਜਾਂ ਕਰੋ।
ਹਾਂਜੀ ਹਾਂਜੀ।
ਐਦਾਂ ਹੀ ਜੀ, ਕੱਪੜੇ ਧੋ ਕੇ ਪਾ ਕੇ ਆ ਜਾਓ ਚਾਹੀਦੀ, ਫੇਰ ਵੀ ਕਹਿੰਦੇ ਸੁਗੰਧੀ ਆਉਂਦੀ ਹੈ।
ਹਾਂਜੀ ਹਾਂਜੀ।
ਮੈਨੂੰ ਪਹਿਲਾਂ ਦੱਸਿਆ ਸੀ ਕਿਸੇ ਨੇ, ਕਹਿੰਦੇ ਵੀ ਐਦਾਂ ਕਰਕੇ ਇਹਨਾਂ ਦੀ ਵਧੀਆ ਹੁੰਦੀਆਂ ਨੇ, ਹਨਾ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲੋ ਜਿਹੜਾ ਤੁਸੀਂ।
ਆਪਣਾ ਮੋਬਾਇਲ ਨੰਬਰ ਹੈਗਾ 7627889927।
ਇੱਕ ਵਾਰੀ ਹੋਰ ਬੋਲ ਦਿਓ।
7627889927।
ਤੁਹਾਡਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਹੈਗਾ ਹਰਜੋਤਪ੍ਰੀਤ ਸਿੰਘ।
ਲਓ ਜੀ, ਹਰਜੋਤਪ੍ਰੀਤ ਨੂੰ ਮਾਰੋ ਕਾਲ, ਤੁਹਾਨੂੰ ਚਾਹੀਦੇ ਨੇ ਇਤਰਾ ਤੇ ਫਟਾਫਟ ਕਰੋ ਕਾਲ। ਤੁਸੀਂ ਆਪਣੇ ਕੋਲ ਵੀ ਮੰਗਵਾ ਸਕਦੇ ਹੋ, ਇੱਥੋਂ ਲੈ ਕੇ ਵੀ ਜਾ ਸਕਦੇ ਹੋ। ਲੋਕੇਸ਼ਨ ਹੈਗੀ ਆਪਣੀ ਕਾਲੇ ਕਾ ਹਵੇਲੀ ਤੇ ਸੰਗਰੂਰ ਤੋਂ ਜਿਹੜਾ ਜੀਂਦ ਨੂੰ ਰੋਡ ਚੱਲਦਾ, ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਧੰਨਵਾਦ ਜੀ।
ਹਾਂ।